ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਵਰੁਣ ਸ਼ੁਕਲਾ। ਪੰਜਾਬ ਦੇ ਵਿੱਚ ਇਸ ਸਮੇਂ ਮਾੜਾ ਸਮਾਂ ਚੱਲ ਰਿਹਾ। ਮਾੜਾ ਸਮਾਂ ਮੈਂ ਕਿਵੇਂ ਕਹਿ ਸਕਦਾ ਹਾਂ? ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ। ਪੰਜਾਬ ਦੇ ਦੋ ਦਰਿਆ ਸਤਲੁਜ ਤੇ ਬਿਆਸ ਇਸ ਸਮੇਂ ਪੂਰੇ ਉਫਾਨ ਤੇ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਫਸਲਾਂ ਦਾ ਹੋਵੇ, ਘਰਾਂ ਦਾ ਹੋਵੇ, ਬਹੁਤ ਨੁਕਸਾਨ ਕਰ ਦਿੱਤਾ। ਪਰ ਪੂਰੇ ਦੇਸ਼ ਨੇ ਇਕਜੁੱਟ ਹੋ ਕੇ ਇਸ ਸਮੱਸਿਆ ਦਾ ਹੱਲ ਕਰਨ ਦੀ ਵੀ ਤਦਬੀਰ ਕੱਢ ਲਈ ਹੈ। ਇਸ ਸਮੇਂ ਅਸੀਂ ਖੜੇ ਹਾਂ ਪ੍ਰਭ ਆਸਰਾ ਕੁਰਾਲੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਮੋਬਾਈਲ ਕਲੀਨਿਕ, ਜਿਹਨੂੰ ਅਸੀਂ ਚੱਲਦਾ ਫਿਰਦਾ ਹਸਪੀਟਲ ਵੀ ਕਹਿ ਸਕਦੇ ਹਾਂ। ਇਹਦੇ ਵਿੱਚ ਕੀ ਕੀ ਸਹੂਲਤਾਂ ਨੇ, ਅਸੀਂ ਇਹਨਾਂ ਦੇ ਫਾਊਂਡਰ ਮੈਂਬਰ ਨਾਲ ਵੀ ਗੱਲ ਕਰਾਂਗੇ ਤੇ ਜਾਣਾਂਗੇ ਇਸ ਦੇ ਵਿੱਚ ਕੀ ਕੀ ਸੁਵਿਧਾ ਨੇ, ਕਿੱਥੇ ਚੱਲੇ ਨੇ, ਕੀ ਸਾਰੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ। ਸਾਡੇ ਦੇਸ਼ ਦੇ ਵਿੱਚ, ਸਾਡੇ ਰਾਜ ਪੰਜਾਬ ਦੇ ਵਿੱਚ ਤੁਹਾਡੇ ਵਰਗੇ ਇਨਸਾਨ ਨੇ ਜਿਹੜੇ ਇਹ ਉਪਰਾਲਾ ਕਰਕੇ ਲੱਖਾਂ ਰੁਪਈਆ, ਕਰੋੜਾਂ ਦਾ ਹਸਪਤਾਲ ਹਸਪੀਟਲ ਲੈ ਕੇ ਉਸ ਜਗ੍ਹਾ ਤੇ ਚੱਲੇ ਆ। ਬਹੁਤ ਬਹੁਤ ਧੰਨਵਾਦ।
ਸਾਨੂੰ ਤੁਹਾਡੇ ਤੇ ਮਾਣ ਹੈ ਵੀ ਤੁਸੀਂ ਅਸਲੀ ਹਾਲਾਤਾਂ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਵਿੱਚ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਤੇ ਸ਼ਕਤੀਆਂ ਬਖਸ਼ੇ। ਅਦਰਵਾਈਜ਼ ਤਾਂ ਸਮਾਜ ਦੇ ਵਿੱਚ ਕੌਣ ਕਿੰਨਾ ਕੁ ਪੀੜਤ ਹੈ, ਕਿਹੋ ਜਿਹੇ ਹਾਲਾਤਾਂ ਦੀ ਕੈਸੀ ਪੀੜਾ ਚੱਲ ਰਿਹਾ, ਨਹੀਂ ਪਤਾ ਲੱਗਦਾ।
ਜੀ ਸਰ, ਪਹਿਲਾਂ ਤਾਂ ਸਾਨੂੰ ਦੱਸੋ ਵੀ ਜਿਹੜੇ ਆਪਣਾ ਚੱਲਦਾ ਪਿਆ ਹਸਪੀਟਲ, ਇਹਦੇ ਵਿੱਚ ਕੀ ਕੀ ਸਹੂਲਤਾਂ?
ਇਹਦੇ ਵਿੱਚ ਦੇਖੋ, ਇਹਨੂੰ ਜਦੋਂ ਡਿਜ਼ਾਈਨ ਕੀਤਾ ਤੇ ਇਹਦੇ ਵਿੱਚ ਡਾਕਟਰ ਬੜੇ ਜਿਹੜੇ ਅਲੱਗ-ਅਲੱਗ ਇਨਵੋਲਵ ਹੋਏ, ਮੈਡੀਸਨ, ਐਮਡੀ ਮੈਡੀਸਨ ਤੇ ਨਾਲ ਫਿਰ ਇਹਦੇ ਚ ਸਾਈਕੈਟਰੀ।
ਹੂੰ
ਮੈਂ ਕਿਹਾ ਮੈਨੂੰ ਪਤਾ ਸੀ ਵੀ ਮੈਂਟਲ ਹੈਲਥ ਜਿਹੜੀ ਆ ਉਹਦੀ ਵੀ ਉਹਦਾ ਵੀ ਜਦੋਂ ਜਿਸ ਵੇਲੇ ਸਭ ਕੁਝ ਤਬਾਹ ਹੋ ਜਾਂਦਾ ਨਾ, ਜਾਂ ਆਰਥਿਕ ਬੰਦਾ ਬੇਸਿਕ ਨੀਡ ਨੂੰ ਤਰਸ ਰਿਹਾ ਹੁੰਦਾ, ਇਹਨਾਂ ਸਟ੍ਰੈਸ ਐਂਜ਼ਾਇਟੀ 'ਚ ਹੁੰਦਾ, ਵੀ ਉਹਨਾਂ ਦੀਆਂ ਅਲੱਗ-ਅਲੱਗ ਲੋੜਾਂ ਹੁੰਦੀਆਂ ਤੇ ਇਹਦੇ ਵਿੱਚ ਫਿਰ ਅਸੀਂ ਉਸ ਤਰੀਕੇ ਨਾਲ ਇਹ ਡਿਜ਼ਾਈਨ ਕੀਤਾ, ਇਹਨੂੰ ਨਕਸ਼ੇ ਵਾਲਿਆਂ ਨੇ ਨਕਸ਼ਾ ਬਣਾਇਆ ਇਹਦਾ ਤੇ ਡਾਕਟਰਾਂ ਨੇ ਆਪਣੀਆਂ ਨੀਡਸ ਦੱਸੀਆਂ ਸਾਰਿਆਂ ਨੇ, ਤੇ ਉਸ ਤਰੀਕੇ ਨਾਲ ਉਹ ਕਹਿੰਦੇ ਲੈਬ ਇਸ ਲੈਵਲ ਦੀ ਚਾਹੀਦੀ ਹੈ।
ਜੀ।
ਉਹ ਲੈਬ ਦੇ ਵਿੱਚ ਮਤਲਬ ਡਾਕਟਰਾਂ ਦੀ ਲੋੜ ਤੋਂ ਕਹਿੰਦੇ ਵੀ ਸਾਡੀ ਪੂਰੀ ਤਸੱਲੀ ਹੈ ਵੀ ਭਾਵੇਂ ਕੋਈ ਪਲੇਟਲੈਟਸ ਕੀ, ਭਾਵੇਂ ਕੋਈ ਲੀਵਰ ਦੇ ਟੈਸਟ ਕੀ, ਇਹ ਸਾਰੇ ਅੰਦਰ ਬਾਇਓਕੈਮਿਸਟਰੀ ਵਾਲੀਆਂ ਦੂਜੀਆਂ ਉਹਦੇ ਵਿੱਚ ਜਿਵੇਂ ਅੱਜ ਕੱਲ੍ਹ ਡੇਂਗੂ ਦੀ ਪ੍ਰੋਬਲਮ ਉੱਥੇ, ਜਿਵੇਂ ਹਾਲਾਤ ਅੱਜ ਕੱਲ੍ਹ ਹੜ੍ਹ ਪੀੜਤਾਂ ਜਿਹੜੇ ਸਾਡੇ ਭੈਣ ਭਰਾ ਹੈ ਉਹਨਾਂ ਦੇ ਬਣੇ ਹੋਏ ਹੈ, ਉਹ ਸਾਰੇ ਟੈਸਟ ਜਿਹੜੇ ਹੈਗੇ ਇਹਦੇ ਵਿੱਚ ਜਿਹੜੀ ਡਾਕਟਰਾਂ ਦੀ ਲੋੜ ਹੈਗੀ ਆ, ਉਹ ਕਹਿੰਦੇ ਸਾਡੇ ਲਈ ਸਫੀਸ਼ੀਐਂਟ ਹੈ ਵੀ ਲੈਬ ਪ੍ਰੋਪਰ ਹੈ, ਫਾਰਮੇਸੀ ਪ੍ਰੋਪਰ ਹੈ, ਕਾਰਡੀਅਕ ਮੋਨੀਟਰ ਦੀ ਲੋੜ ਹੈ, ਲਟਾ ਕੇ ਕਿਤੇ ਆਕਸੀਜਨ ਹੈ, ਆਕਸੀਜਨ ਦੇ ਤਿੰਨ ਇਹਦੇ ਚ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਹੈ ਯੂਨਿਟ ਬਣੇ ਹੋਏ ਹੈ, ਵੀ ਕਾਰਡੀਅਕ ਮੋਨੀਟਰ ਲੱਗੇ ਹੋਏ ਹੈ, ਵੀ ਜਿਹਦੇ ਵਿੱਚ ਵੀ ਜਿਸ ਜੋ ਵੀ ਡਾਕਟਰ ਨੂੰ ਲੋੜ ਹੁੰਦੀ ਹੈ, ਕਹਿੰਦੇ ਸਾਡੀ ਇਹ 'ਚ ਲੋੜ, ਅਸੀਂ ਆਪਣੇ ਭੈਣ ਭਰਾਵਾਂ ਦੀ ਲੋੜ ਐਮਰਜੈਂਸੀ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਇੰਪਰੂਵ ਕਰਨ ਲਈ, ਰੀਹੈਬਿਲਿਟੇਟ ਕਰਨ ਲਈ ਅਸੀਂ ਉਹਦੇ 'ਚ ਕਰ ਸਕਦੇ ਹਾਂ।
ਜੀ,
ਬੜੀ ਚੱਲਦਾ ਉਹਨਾਂ ਨੇ ਉਹਨਾਂ ਨੇ ਕਿਹਾ, ਮੈਂ ਨਹੀਂ ਕਹਿ ਰਿਹਾ ਸੀ, ਉਹਨਾਂ ਵੱਲੋਂ ਹੀ ਵਰਡਿੰਗ ਨਿਕਲੀ ਵੀ ਤੇ ਚੱਲਦਾ ਫਿਰਦਾ ਜਾਂ ਇੱਕ ਹਸਪੀਟਲ ਬਣ ਗਿਆ।
ਸ਼ਮਸ਼ੇਰ ਜੀ, ਤੁਸੀਂ ਪਹਿਲੇ ਦਿਨ ਤੋਂ ਗਰਾਊਂਡ ਤੇ ਕੰਮ ਕਰ ਰਹੇ ਹੋ, ਇਹ ਆਈਡੀਆ ਦਿਮਾਗ ਦੇ ਵਿੱਚ ਕਿਵੇਂ ਆਇਆ, ਕਿਵੇਂ ਤੁਹਾਨੂੰ ਲੱਗੀ ਗੱਲ ਵੀ ਸਾਨੂੰ ਇਸ ਤਰਫ ਚੱਲਣਾ ਚਾਹੀਦਾ ਹੈ, ਵੀ ਉਹ ਕਿਹੜੇ ਲੋਕ ਤੇ ਜਿਨ੍ਹਾਂ ਤੱਕ ਮੈਡੀਕਲ ਸਹੂਲਤ ਪਹੁੰਚ ਨਹੀਂ ਸਕੀ?
ਨਹੀਂ, ਉਹ ਤਾਂ ਬਹੁਤ ਸਾਰੇ ਲੋਕ ਆ, ਸਾਡੇ ਪੰਜਾਹ ਪਰਸੈਂਟ ਲੋਕ ਆ ਮੈਡੀਕਲ ਸਹੂਲਤਾਂ ਕਿੱਥੇ ਪਹੁੰਚਦੇ ਆ, ਵੈਸੇ ਵੀ ਆਪਾਂ ਦੇਖਦੇ ਹੀ ਆ ਨਾ ਮਤਲਬ ਜੇ ਆਪਾਂ ਦੇਖੀਏ ਆਪਣੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਤੇ ਬਹੁਤ ਲੋਕ ਆ ਜਿਹੜੇ ਵਿਚਾਰੇ ਸਹੂਲਤਾਂ, ਮੈਡੀਕਲ ਸਹੂਲਤਾਂ ਤੋਂ ਵਾਂਝੇ।
ਜੀ।
ਮੈਂ ਤੁਹਾਨੂੰ ਤਾਂ ਬੜੀਆਂ ਹੱਡ ਬੀਤੀਆਂ ਮੇਰੀਆਂ, ਤੇ ਉੱਥੇ ਤਾਂ ਇਹ ਇਹ ਤਾਂ ਮੈਨੂੰ ਐਂ ਲੱਗਦਾ ਵੀ ਆਈਡੀਆ ਕਿਉਂ ਨਹੀਂ ਦਿਮਾਗ 'ਚ ਆ ਰਿਹਾ।
ਹੂੰ
ਸਵਾਲ ਤਾਂ ਇਹ ਹੈ ਕਿਵੇਂ ਆ ਗਿਆ, ਕਿਉਂਕਿ ਮਰਦੇ ਦਿਖ ਰਹੇ ਹੈ, ਤੜਫਦੇ ਦਿਖ ਰਹੇ ਹੈ, ਹਸਪੀਟਲ ਜਾ ਨਹੀਂ ਸਕਦੇ ਉਹ, ਹਾਲਾਤ ਹੀ ਇਦਾਂ ਦੇ ਹੈ। ਨਾਲੇ ਜਿਸ ਏਰੀਏ 'ਚ ਹੁਣ ਆਪਾਂ ਜਿਹੜੇ ਮਾਹੌਲ ਦੀ ਗੱਲ ਕਰਦੇ ਆ, ਉਹਦੇ ਵਿੱਚ ਤਾਂ ਕਲਪਨਾ ਕਰਨੀ, ਉਹ ਉਹਨਾਂ ਨੇ ਵਿਚਾਰਿਆਂ ਨੇ ਮਕਾਨ 'ਚ ਵੜਨਾ, ਉਹਨਾਂ ਲਈ ਉਹ ਬੜਾ ਸਟ੍ਰੈਸ ਦੇ ਰਿਹਾ। ਮਕਾਨ ਤਰੇੜਾਂ ਪਈਆਂ ਹੋਈਆਂ, ਛੱਤਾਂ ਗਿਰ ਵੀ ਗਈਆਂ, ਤਰੇੜਾਂ ਪਈਆਂ ਹੋਈਆਂ, ਸਭ ਖਤਮ, ਵਿੱਚ ਸਿਲਟ
ਇਸ ਸਮੇਂ ਮੇਜਰ ਪ੍ਰੋਬਲਮਸ ਮੈਡੀਕਲ ਹੈ ਜਾਂ ਕੋਈ ਹੋਰ ਇਸ਼ੂ ਵੀ ਆ ਰਿਹਾ?
ਮੈਡੀਕਲ ਦੀ ਹੁਣ ਇਸ ਵੇਲੇ ਸੈਕੰਡ ਫੇਜ਼ ਹੈ ਨਾ ਸੈਕੰਡ ਫੇਜ਼ ਦੇ ਵਿੱਚ ਹੁਣ ਜੋ ਰਿਪੋਰਟ ਆ ਸਾਨੂੰ, ਕਿਉਂਕਿ ਸਾਡੇ ਹੁਣ ਬੋਟਸ ਉੱਥੇ ਚੱਲ ਨਹੀਂ ਰਹੀਆਂ ਸੀ।
ਜੀ। ਹੂੰ
ਪਹਿਲਾਂ ਉੱਥੇ ਫਿਰ ਚਾਰ ਬੋਟਸ ਜਿਹੜੀਆਂ ਚੱਲ ਰਹੀਆਂ ਸੀ, ਪੰਜਵੀਂ ਵੀ ਮੰਗਾ ਲਈ ਸੀ ਅਸੀਂ, ਪਰ ਹੁਣ ਫਿਰ ਪਾਣੀ ਜਦੋਂ ਥੋੜਾ ਘਟਿਆ, ਚੱਲਿਆ ਬੜਾ ਲੰਮਾ ਸਮਾਂ ਤੇ ਇਹ ਜਦੋਂ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਮਤਲਬ ਹੈਗਾ ਸੀ ਅਲੱਗ-ਅਲੱਗ ਸਟੇਸ਼ਨਾਂ ਤੇ ਸੀ, ਹੈ ਨਾ ਤੇ ਉੱਥੇ ਸੁਲਤਾਨਪੁਰ ਲੋਧੀ ਵੱਲ ਵੀ ਉੱਥੇ ਥੋੜੀ ਦੇਰ ਤੋਂ ਬਾਅਦ ਥੋੜਾ ਡਾਊਨ ਹੋ ਗਿਆ ਸੀ, ਪਰ ਆ ਜਿਹੜਾ ਫਿਰੋਜ਼ਪੁਰ ਦਾ ਏਰੀਆ ਸੀ ਜਿੱਥੇ ਬਿਆਸ ਦਾ ਬਿਆਸ ਦਰਿਆ ਹੋ ਗਿਆ, ਸਤਲੁਜ ਦਰਿਆ ਹੋ ਗਿਆ, ਇਹਦੀ ਮਾਰ ਪੈ ਰਹੀ ਸੀ।
ਜੀ। ਜੀ, ਜੀ,
ਇੱਥੇ ਪਾਣੀ ਬੜਾ ਲੰਮਾ ਚੱਲਿਆ ਤੇ ਬੜਾ ਕਾਫੀ ਜ਼ਿਆਦਾ ਚੜਿਆ। ਘਰਾਂ 'ਚ ਚਾਰ ਚਾਰ ਫੁੱਟ ਪਾਣੀ ਤਾਂ ਅਕਸਰ ਦੇ ਪੌੜੀਆਂ ਲਾ ਲਾ ਕੇ ਬੋਟ ਦੇ ਵਿੱਚ ਬਰੈਂਡੇ ਅਸੀਂ ਵਿਹੜੇ 'ਚੋਂ ਚੱਕਦੇ ਸੀ, ਪੌੜੀ ਲਗਾ ਕੇ ਬੋਟ ਨੂੰ, ਤਾਂ ਬੀਬੀਆਂ ਉਹਦੇ 'ਚ ਬੈਠਦੀਆਂ ਸੀ ਤੇ ਇਸ ਕਰਕੇ ਉੱਥੇ ਲੰਮਾ ਸਮਾਂ ਪਾਣੀ ਚੱਲਣ ਕਰਕੇ ਪਸ਼ੂਆਂ ਦੀਆਂ ਬਹੁਤ ਪ੍ਰੋਬਲਮ ਹੈ, ਬੰਦਿਆਂ ਦੀਆਂ ਬਹੁਤ ਪ੍ਰੋਬਲਮ ਹੈ।
ਜੀ।
ਹੁਣ ਪਾਣੀ ਘਟ ਗਿਆ, ਬੋਟਸ ਲਿਆਂਦੀਆਂ ਸੀ, ਹੁਣ ਮੈਡੀਕਲ ਦੀਆਂ ਪ੍ਰੋਬਲਮਸ ਬਹੁਤ ਹੈਗੀਆਂ ਉਹਨਾਂ ਦੀ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਉਸ ਵੇਲੇ ਵੀ ਆ ਰਹੀ ਸੀ, ਪਰ ਹੁਣ ਜਿਹੜੀਆਂ ਸਮੈਲ ਫੈਲੀ ਹੋਈ ਆਲੇ ਦੁਆਲੇ, ਪਸ਼ੂ ਮਰੇ ਆ, ਦਫਨਾਉਣ ਨੂੰ ਜਗ੍ਹਾ ਨਹੀਂ ਕਿਉਂਕਿ ਥੱਲੇ ਵੀ ਪਾਣੀ ਹੈ। ਉਹ ਫਿਰ ਹੁਣ ਜਿਹੜੀ ਇਹ ਚੀਜ਼ਾਂ ਹੈ, ਸਾਹ ਦੀ ਪ੍ਰੋਬਲਮ, ਹਾਰਟ ਦੀਆਂ ਦਵਾਈਆਂ ਪਹਿਲਾਂ ਚੱਲ ਰਹੀਆਂ, ਉਹ ਚੀਜ਼ਾਂ ਹੋਰ ਪ੍ਰੋਬਲਮ ਵੱਧ ਰਹੀਆਂ।
ਲਗਭਗ ਉਹ ਲੋਕ ਪੂਰੇ ਦੇਸ਼ ਤੋਂ ਕਨੈਕਟ ਨਹੀਂ ਹੈ।
ਉਹ ਤਾਂ ਐਂ ਲੱਗਦਾ ਸੀ ਕਿਸੇ ਹੋਰ ਟਾਪੂ 'ਚ ਬੈਠੇ ਆ, ਕਿਉਂਕਿ ਪਾਣੀ ਉਹ ਪਾਣੀ ਸੀ ਚਾਰ ਚੁਫੇਰੇ।
ਹੂੰ
ਹੁਣ ਉੱਥੇ ਅੰਦਰ ਇਹ ਸਹੂਲਤ ਦਾ ਪਹੁੰਚਣਾ ਉਹਨਾਂ ਦੇ ਸਾਹਮਣੇ ਹੈ ਹੀ ਬੜੀ ਸਮੱਸਿਆ। ਪਸ਼ੂ ਬਿਮਾਰ ਦਿਖ ਰਹੇ ਹੈ ਤੇ ਉਹ ਮਤਲਬ ਖਾਣ ਪੀਣ ਨੂੰ ਕੁਝ ਘਰ ਦੇ ਵਿੱਚ ਕੋਈ ਇਦਾਂ ਦਾ ਇਨਕਮ ਦਾ ਸਾਧਨ ਨਹੀਂ, ਕਿਉਂਕਿ ਜੌਬ ਜਿਹੜੀ ਕਰਦੇ ਸੀ ਉਹ ਜਿਹੜੇ ਵਿਚਾਰੇ ਰੋਜ਼ ਕਮਾ ਕੇ ਖਾਣ ਵਾਲੇ ਸੀ, ਉਹ ਚਲੀ ਗਈ, ਉਹ ਤਬਾਹ ਹੋ ਗਈ, ਤੇ ਜਿਹੜੇ ਫਸਲਾਂ ਸੀ ਉਹ ਤਬਾਹ ਹੋ ਗਈਆਂ।
ਜੀ,
ਹੁਣ ਕਰਜ਼ੇ ਪਹਿਲਾਂ ਹੀ ਸਿਰ ਤੇ ਖੜੇ ਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜੇਕਰ ਕੋਈ ਬੰਦਾ ਜੌਬ ਵੀ ਕਰਦਾ, ਉਹਦੇ ਸਿਰ ਉਹਨਾਂ ਦਾ ਇੰਨੇ ਤਰ੍ਹਾਂ ਦੀਆਂ ਕਿਸ਼ਤਾਂ ਹੁੰਦੀਆਂ ਤੇ ਇਸ ਕਰਕੇ ਜਿੱਥੇ ਪਹਿਲਾਂ ਹੀ ਇੰਨਾ ਸੰਘਰਸ਼, ਇੰਨੀ ਮਹਿੰਗਾਈ ਹੋਵੇ ਤੇ ਮੁੱਢਲੀਆਂ ਲੋੜਾਂ ਨੂੰ ਜਾਂ ਜ਼ਿੰਦਗੀ ਸਰਵਾਈਵਲ ਨੀਡ ਪੂਰੀ ਕਰਨ ਵਾਸਤੇ ਬੰਦਾ ਸੰਘਰਸ਼ ਕਰ ਰਿਹਾ ਹੋਵੇ, ਉੱਥੇ ਏਡੀ ਮਾਰ ਪੈ ਜੇ ਵੀ ਜਿਹੜਾ ਸਮਾਨ ਵੀ ਤਬਾਹ ਹੋ ਜੇ ਸਾਰਾ ਤੇ ਜਿਹੜੇ ਸੋਰਸਿਸ ਸੀ ਉਹ ਵੀ ਖਤਮ ਹੋ ਜਾਣ, ਤੇ ਉਹਨਾਂ ਉਹਨਾਂ ਦੀ ਮਾਨਸਿਕ ਪੀੜਾ ਦਾ ਕੌਣ ਅੰਦਾਜ਼ਾ ਲਾ ਸਕਦਾ?
ਕਿਸ਼ਤਾਂ ਹੁੰਦੀਆਂ ਬਿਲਕੁਲ।
ਜਿਹੜੀ ਹੁਣ ਫਿਰ ਮੈਂ ਫੇਰ ਦੱਸ ਰਿਹਾ ਵੀ ਜੋ ਉੱਥੇ ਇਸ ਵੇਲੇ ਫਸਲਾਂ ਦੇ ਗਲਣ ਦੇ ਨਾਲ ਜਾਂ ਪਸ਼ੂਆਂ ਦੇ ਮਰਨ ਦੇ ਨਾਲ ਜਾਂ ਜਿਹੜੇ ਹੋਰ ਇਨਸੈਕਟਸ ਹੈਗੇ ਆ, ਸੱਪ ਸੁੱਪ ਜਿਹੜੇ ਹੈਗੇ, ਉਹ ਬਹੁਤ ਪਹਿਲਾਂ ਸਾਨੂੰ ਮਿਲਦੇ ਰਹੇ ਉੱਥੇ, ਤੇ ਉਹਦੇ ਨਾਲ ਵੀ ਕਾਫੀ ਲੋਕ ਜਿਹੜੇ ਆ ਉਹਨਾਂ ਦੇ ਹਾਲਾਤ ਜਿਹੜੇ ਸੀਰੀਅਸ ਹੋਏ ਆ, ਡੈਥ ਹੋਈ ਹੈ, ਉਹ ਹੁਣ ਹੋਰ ਵੀ ਵਧਿਆ ਹੋਇਆ ਕਹਿੰਦੇ। ਤੇ ਹੁਣ ਬੜੇ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਜਨਮ ਲੈ ਰਹੀਆਂ ਹੈਗੀਆਂ, ਤੇ ਇਸ ਕਰਕੇ ਡੇਂਗੂ।
ਸਾਡੇ ਦਰਸ਼ਕਾਂ ਨੂੰ ਦੱਸੋ ਵੀ ਰੂਟ ਕਿਆ ਹੋਊਗਾ ਤੁਹਾਡੀ ਬੱਸ ਦਾ?
ਰੂਟ ਤਾਂ ਹੁਣ ਦਾ ਅਸੀਂ ਸਿੱਧਾ ਇਸ ਵੇਲੇ ਦੇ ਜੋ ਮਾਹੌਲ ਹੈ, ਅਸੀਂ ਜਿੱਥੇ ਦੇਖਿਆ ਕਿ ਸੈਂਟਰ ਬਣਾਇਆ ਤੇ ਉਹਦੇ ਵਿੱਚ ਪੱਚੀ ਕੁ ਪਿੰਡਾਂ ਦਾ, ਉਹਦੇ ਵਿੱਚ ਲਾਈਕ ਜੋ ਫਿਰੋਜ਼ਪੁਰ ਤੋਂ ਲੈ ਕੇ ਮਖੂ ਉਸ ਦੇ ਸੈਂਟਰ ਦੇ ਵਿੱਚ ਜਿੱਥੇ ਅਸੀਂ ਬੋਟ ਦੇ ਸੈਂਟਰ ਬਣਾਏ ਸੀ, ਉਹਦੇ ਵਿੱਚ ਹੀ ਅੰਦਰ ਜਾ ਕੇ ਹੁਣ ਇਹਦੇ ਵਿੱਚ ਤਰਨਤਾਰਨ ਸਾਹਿਬ ਦਾ ਏਰੀਆ ਆ ਜਾਣਾ ਕੁਝ, ਤੇ ਬਾਕੀ ਇਧਰਲੇ ਪੱਚੀ ਪਿੰਡ ਹੈ ਜਿੱਥੇ ਮੂਵ ਕਰਨਾ ਪਿਆ ਅਸੀਂ ਮੂਵ ਵੀ ਕਰਾਂਗੇ।
ਜੀ, ਜੀ,
ਤੇ ਜਾਣੀ ਇਸ ਵੇਲੇ ਉੱਥੇ ਮਾਹੌਲ ਜਿਹੜਾ ਹੈਗਾ ਉਹ ਡਿਮਾਂਡ ਕਰਦਾ ਬਾਹਰ ਵੀ ਇਹ ਚੀਜ਼ ਚਾਹੀਦੀ ਹੈ।
ਇਹ ਸੇਵਾ ਕਦ ਤੱਕ ਤੁਹਾਡੀ ਚੱਲਦੀ ਰਹੂਗੀ ਉੱਥੇ?
ਇਹ ਸੇਵਾ ਤਾਂ ਜਿੰਨੀ ਦੇਰ ਐਮਰਜੈਂਸੀ ਬਣੀ ਹੋਈ ਹੈ, ਪਰਮਾਤਮਾ ਦਾ ਓਟ ਆਸਰਾ ਤੱਕ ਕੇ ਸੰਗਤ ਦੇ ਸਹਿਯੋਗ ਨਾਲ।
ਜੀ, ਔਰ ਕਿੰਨੇ ਡਾਕਟਰਾਂ ਦੀ ਟੀਮ ਜਾ ਰਹੀ ਹੈ ਸਰ?
ਇਹ- ਇਹ- ਇਹਦੇ ਵਿੱਚ ਅਲੱਗ-ਅਲੱਗ ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਡਾਕਟਰ ਹੈਗੇ ਆ, ਇਹ ਇੱਕ ਤਾਂ ਜਿਹੜੇ ਜਨਰਲ ਮੈਡੀਸਨ ਵਾਲੇ, ਤੇ ਇਹ 'ਚ ਲੈਬ ਦਾ ਐਕਸਪਰਟ ਆਪਣਾ ਹੋਊਗਾ, ਪੈਰਾਮੈਡੀਕਲ ਸਟਾਫ ਹੋਊਗਾ, ਫਾਰਮੇਸੀ ਵਾਲੇ ਫਾਰਮਾਸਿਸਟ ਹੋਣਗੇ, ਤੇ ਇਸ ਦੇ ਵਿੱਚ ਫਿਰ ਜਿੱਥੇ ਸਾਨੂੰ ਸਾਈਕੈਟ੍ਰਿਸਟ ਦੀ ਲੋੜ ਆ ਉੱਥੇ ਸਾਈਕੈਟ੍ਰਿਸਟ ਜਾਣਗੇ।
ਹੂੰ ਜੀ
ਤੇ ਇਸ ਤਰੀਕੇ ਨਾਲ ਫਿਰ ਇਹਨਾਂ ਦੀ ਰੂਟੀਨ ਜਿਹੜੀ ਅਲੱਗ-ਅਲੱਗ, ਕਿਉਂਕਿ ਜਨਰਲ ਜਿਹੜਾ ਮੈਡੀਸਨ ਵਾਲਾ ਹੁੰਦਾ ਨਾ ਡਾਕਟਰ, ਉਹ ਬਹੁਤ ਕੁਝ ਦੇਖ ਲੈਂਦਾ ਹੈਗਾ। ਤੇ ਇਸ ਕਰਕੇ ਜਿਹੜੀ ਜਾਂ ਜੇਕਰ ਜ਼ਿਆਦਾ ਵੱਡੀ ਲੋੜ ਪਊਗੀ, ਉਹ ਸਾਡੀ ਐਂਬੂਲੈਂਸ ਦੂਜੀ ਨਾਲ ਹੋਣੀ ਹੈ, ਫਿਰ ਅਸੀਂ ਨਾਲ ਦੀ ਨਾਲ ਸ਼ਿਫਟ ਕਰ ਦੇਣਾ ਉਹਨਾਂ ਨੂੰ।
ਜੀ ਬਿਲਕੁਲ। ਹੂੰ। ਹੂੰ ਸਾਨੂੰ ਇੱਕ ਵਾਰ ਵਿਜ਼ਿਟ ਕਰਾ ਦਿਓ ਚੱਲਦਾ ਫਿਰਦਾ ਹਸਪੀਟਲ ਸਰ।
ਹਾਂਜੀ।
ਹੋ ਤੁਸੀਂ ਅੱਗੇ ਹੋ ਜੀ।
ਇਹ- ਇਹਦੇ- ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਜਿਵੇਂ ਇਹ ਹੈਗਾ ਡਾਕਟਰ ਦਾ ਹੈ, ਇੱਥੋਂ ਆਉਂਦੇ ਆਪਾਂ, ਇਹ ਡਾਕਟਰ ਦਾ ਡਾਕਟਰ ਦੀ ਚੇਅਰ, ਡਾਕਟਰ ਦਾ ਟੇਬਲ, ਇਹ ਕਾਰਡੀਅਕ ਮੋਨੀਟਰ ਹੈਗੇ ਆ, ਦੇਖ ਸਕਦੇ ਹੋ।
ਹੂੰ ਠੀਕ ਹੈ। ਈਸੀਜੀ ਵਗੈਰਾ ਸਭ ਹੋ ਸਕਦਾ।
ਹਾਂ, ਇਹਦੇ ਵਿੱਚ ਉਹ ਨਾਲ ਹੀ ਆਕਸੀਜਨ, ਈਸੀਜੀ ਸਾਰਾ ਕੁਝ ਇੱਥੇ ਹੈ ਨਾ ਲਟਾ ਕੇ।
ਜੀ।
ਤੇ ਇਹਦੇ ਵਿੱਚ ਡਾਕਟਰ ਨੂੰ ਜੇ ਲੋੜ ਹੈ, ਉਹਨੇ ਟੈਸਟ ਕਰਾਉਣ ਦੀ ਲੋੜ ਪੈਂਦੀ ਹੈ ਨਾ, ਤੇ ਨਾਲ ਦੀ ਨਾਲ ਫਿਰ ਨਾਲ ਦੀ ਨਾਲ ਡਾਕਟਰਾਂ ਲਈ ਆ ਜਿਹੜੀ ਲੋੜ ਪੂਰੀ ਕਰਨ ਵਾਸਤੇ ਉਹਨਾਂ ਦੀ ਲੈਬ, ਇਹ ਫਾਰਮੇਸੀ ਹੈ ਤੇ ਉਹ ਲੈਬ ਹੈਗੀ ਹੈ।
ਹੂੰ ਜੀ ਜੀ ਬਿਲਕੁਲ।
ਤੇ ਡਾਕਟਰ ਦੇ ਅੱਗੇ ਅੱਗੇ ਵੀ ਰੂਮ ਹੈਗੇ ਡਾਕਟਰ ਦੇ, ਤੇ ਖਾਸ ਕਰਕੇ ਜਿਹੜੀ ਲੈਬ ਦੀ ਡਾਕਟਰ ਨੇ ਡਿਮਾਂਡ ਕੀਤੀ ਹੈ।
ਆ ਦਿਖਾਓ ਬਲੇਰ ਜੀ।
ਉਹ ਪਰਲੇ ਪਾਸੇ ਜਿਹੜੇ ਇਹ ਸਾਰੀ ਲੈਬ ਹੈ, ਉਰਲੇ ਪਾਸੇ ਫਾਰਮੇਸੀ ਹੈ। ਇਹਦੇ ਵਿੱਚ ਲੋੜੀਂਦੇ ਟੈਸਟ ਜਿਹੜੇ ਹੈਗੇ ਆ ਉਹ ਹੋ ਜਾਣਗੇ ਸਾਰੇ।
ਇਹ ਇਸ ਤੋਂ ਇਲਾਵਾ ਕੋਈ ਹੋਰ ਰੂਮ ਵੀ ਅੱਗੇ?
ਇਹਦੇ ਵਿੱਚ ਹਾਂਜੀ, ਇਸ ਤੋਂ ਇਲਾਵਾ ਹੋਰ ਰੂਮ ਵੀ ਹੈਗੇ ਆ। ਜਿਹਨੇ ਕਿਸੇ ਨੇ ਕੋਈ ਮਤਲਬ ਉਧਰ ਦਾ ਟੈਸਟ ਕਰਾਉਣਾ, ਸੈਂਪਲ ਲੈਣਾ, ਯੂਰਿਨ ਦੇ ਸੈਂਪਲ ਹੈ, ਉਹਦੇ ਲਈ ਵਾਸ਼ਰੂਮ ਦਾ ਪ੍ਰਬੰਧ ਨਾਲ ਦੀ ਨਾਲ ਕਿਸੇ ਨੂੰ ਵੀ ਲੋੜ ਹੈਗੀ ਹੈ।
ਬਿਲਕੁਲ, ਵਾਸ਼ਰੂਮ ਦਾ ਪ੍ਰਬੰਧ ਵੀ ਹੈ।
ਤੇ ਇੱਥੇ ਵੀ ਫਿਰ ਇਦਾਂ ਹੀ ਇਹ ਡਾਕਟਰ ਹੈਗੇ ਆ, ਤੇ ਡਾਕਟਰ ਨਾਲ ਜਿਵੇਂ ਲੋੜ ਹੈ ਆਕਸੀਜਨ ਦੀ, ਹਾਂ ਬਿਲਕੁਲ, ਇਹ ਡਬਲ ਵੀ ਹੋ ਜਾਣਾ, ਇਹ ਵੀ ਖੁੱਲ ਜਾਣਾ।
ਆਕਸੀਜਨ। ਐਡਮਿਟ ਕਰਨ ਦਾ ਵੀ ਪ੍ਰਬੰਧ ਹੈ। ਪਰਮਾਤਮਾ ਨਾ ਪਾਵੇ ਕਿਸੇ ਨੂੰ।
ਹਾਂ, ਮਤਲਬ ਆਪਣੇ ਵੱਲੋਂ ਪ੍ਰਬੰਧ ਜਿਹੜਾ ਜਿਵੇਂ ਡਾਕਟਰ ਨੇ ਦੱਸਿਆ ਉਸ ਤਰੀਕੇ ਨਾਲ ਇਹਦੇ ਵਿੱਚ ਦੋ ਜਨਰੇਟਰ ਰੱਖੇ ਆ ਤੇ ਤਾਂ ਕਿ ਕੋਈ ਵੀ ਕਿਸ ਤਰ੍ਹਾਂ ਦੀ ਕਮੀ ਨਾ ਆਵੇ, ਅਦਰਵਾਈਜ਼ ਜਿਹੜੀ ਹੈ ਬੱਸ ਦਾ।
ਜੀ, ਸ਼ਮਸ਼ੇਰ ਜੀ, ਕਿ- ਕਿੰਨਾ ਸਮਾਂ ਲੱਗ ਗਿਆ ਬੱਸ ਤਿਆਰ ਕਰਾਉਣ ਨੂੰ?